ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਇੱਕ ਬੜੀ ਮਸ਼ਹੂਰ ਪੰਜਾਬੀ ਕਹਾਵਤ ਦੀ ਤਹਿ ਤੱਕ ਜਾਣਾ ਹੈ।
ਕਿਹੜੀ ਕਹਾਵਤ ਦੀ ਗੱਲ ਕਰ ਰਹੇ ਹੋ?
ਉਹੀ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਬਹੁਤ ਸੁਣੀ ਹੋਣੀ ਹੈ ਸਭ ਨੇ।
ਹਾਂਜੀ ਹਾਂਜੀ, ਬਿਲਕੁਲ। ਦਾਦੀਆਂ ਨਾਨੀਆਂ ਦੀਆਂ ਬਾਤਾਂ 'ਚ ਅਕਸਰ ਆਉਂਦੀ ਹੈ।
ਬਿਲਕੁਲ। ਤੇ ਅੱਜ ਆਪਣੇ ਕੋਲ ਜਿਹੜੇ ਸਰੋਤ ਨੇ, ਉਹ ਦੱਸਦੇ ਨੇ ਇਹਦੇ ਪਿੱਛੇ ਦੀ ਇੱਕ ਪੂਰੀ ਕਹਾਣੀ। ਤਾਂ ਅੱਜ ਆਪਾਂ ਇਸ ਕਹਾਣੀ ਨੂੰ ਹੀ ਫਰੋਲਾਂਗੇ, ਸਮਝਾਂਗੇ ਕਿ ਇਹ ਅਖਾਣ ਬਣਿਆ ਕਿਵੇਂ।
ਹਾਂ, ਬੜੀ ਦਿਲਚਸਪ ਕਹਾਣੀ ਲੱਗਦੀ ਹੈ ਇਹ।
ਤਾਂ ਫਿਰ ਸ਼ੁਰੂ ਕਰੀਏ। ਕਹਾਣੀ ਹੈਗੀ ਹੈ ਇੱਕ ਪਿੰਡ ਦੇ ਮੁੰਡੇ ਦੀ। ਨਾਂ, ਜਿਵੇਂ ਕਹਾਵਤ 'ਚ ਹੀ ਹੈ, ਲੱਲੂ।
ਹਾਂਜੀ ਹਾਂਜੀ, ਲੱਲੂ। ਬੜਾ, ਮਤਲਬ, ਭੋਲਾ ਜਿਹਾ ਮੁੰਡਾ ਸੀ।
ਤੇ ਕਹਾਣੀ ਸ਼ੁਰੂ ਹੁੰਦੀ ਹੈ ਜਦੋਂ ਉਹਦੇ ਢਿੱਡ 'ਚ ਦਰਦ ਹੋਇਆ।
ਹਾਂਜੀ, ਇੱਕ ਦਿਨ ਅਚਾਨਕ ਪਤਾ ਨਹੀਂ ਕੀ ਹੋਇਆ, ਉਹਦੇ ਢਿੱਡ 'ਚ ਬੜਾ ਤੇਜ਼ ਦਰਦ ਉੱਠਿਆ। ਉਹ ਫਿਰ ਜਿਵੇਂ ਉਦੋਂ ਹੁੰਦਾ ਸੀ, ਪਿੰਡ ਦੇ ਹਕੀਮ ਕੋਲ ਚਲਾ ਗਿਆ।
ਅੱਛਾ।
ਹਕੀਮ ਕੋਲ।
ਹਾਂ, ਹਕੀਮ ਨੇ ਉਹਦੀ ਨਬਜ਼ ਵਗੈਰਾ ਦੇਖੀ, ਢਿੱਡ ਚੈੱਕ ਕੀਤਾ ਤੇ ਉਹਨੂੰ ਇੱਕ ਪੁੜੀ ਦੇ ਦਿੱਤੀ।
ਪੁੜੀ? ਕਾਹਦੀ ਪੁੜੀ ਸੀ ਉਹ? ਉਹ ਸੀ ਜੀ ਔਲੇ, ਹਰੜ ਤੇ ਬਹੇੜੇ ਦੀ। ਮਤਲਬ ਇਹਨਾਂ ਤਿੰਨਾਂ ਚੀਜ਼ਾਂ ਨੂੰ ਪੀਹ ਕੇ ਬਣਾਇਆ ਹੋਇਆ ਚੂਰਨ।
ਅੱਛਾ, ਔਲੇ, ਹਰੜ, ਬਹੇੜੇ। ਇਹ ਤਾਂ ਅੱਜ ਵੀ ਬੜੇ ਮਸ਼ਹੂਰ ਨੇ, ਤ੍ਰਿਫਲਾ ਜਿਹਨੂੰ ਕਹਿੰਦੇ ਨੇ।
ਬਿਲਕੁਲ, ਉਹੀ ਤ੍ਰਿਫਲਾ। ਪਾਚਨ ਲਈ, ਪੇਟ ਦੀ ਸਫਾਈ ਲਈ। ਤਾਂ ਹਕੀਮ ਨੇ ਉਹਨੂੰ ਕਿਹਾ, ਇਹ ਗਰਮ ਪਾਣੀ ਨਾਲ ਲੈ ਲਈਂ। ਲੱਲੂ ਨੇ ਉਹੀ ਕੀਤਾ।
ਤੇ ਫਿਰ ਠੀਕ ਹੋ ਗਿਆ?
ਹਾਂ, ਥੋੜ੍ਹੇ ਚਿਰ 'ਚ ਹੀ ਉਹਦਾ ਢਿੱਡ ਹਲਕਾ ਹੋ ਗਿਆ, ਦਰਦ ਖਤਮ। ਉਹ ਬੜਾ ਖੁਸ਼ ਹੋਇਆ ਤੇ ਹੈਰਾਨ ਵੀ।
ਹੈਰਾਨ ਤਾਂ ਹੋਣਾ ਹੀ ਸੀ, ਇੱਕ ਪੁੜੀ ਨਾਲ ਐਨਾ ਫਰਕ। ਪਰ ਫਿਰ ਹਕੀਮ ਨੇ ਕੋਈ ਖਾਸ ਗੱਲ ਕਹੀ ਸੀ ਸ਼ਾਇਦ?
ਹਾਂ, ਉੱਥੇ ਹੀ ਅਸਲ ਮੋੜ ਆਇਆ। ਲੱਲੂ ਨੇ ਪੁੱਛਿਆ ਹਕੀਮ ਨੂੰ, "ਹਕੀਮ ਜੀ, ਇਹ ਕੀ ਚੀਜ਼ ਹੈ?" ਤਾਂ ਹਕੀਮ ਨੇ ਤ੍ਰਿਫਲਾ ਬਾਰੇ ਦੱਸ ਕੇ ਨਾਲ ਹੀ ਕਹਿ ਦਿੱਤਾ, "ਪੁੱਤ, ਅਸਲ 'ਚ ਤਾਂ ਸਾਰੀਆਂ ਬਿਮਾਰੀਆਂ ਦੀ ਜੜ੍ਹ ਆਹੀ ਕਬਜ਼ ਹੁੰਦੀ ਹੈ।"
ਅੱਛਾ।
ਹਾਂ, ਕਹਿੰਦਾ ਜਿਹਦਾ ਢਿੱਡ ਸਾਫ਼, ਉਹ ਨਿਰੋਗ। ਇਹ ਪੁੜੀ ਸਮਝ ਲੈ ਹਰ ਮਰਜ਼ ਦਾ ਇਲਾਜ ਹੈ।
ਓਹੋ, ਹਕੀਮ ਨੇ ਤਾਂ ਸ਼ਾਇਦ ਐਵੇਂ ਗੱਲ ਵਧਾ ਕੇ ਕਹਿ ਦਿੱਤੀ ਹੋਣੀ।
ਹੋ ਸਕਦਾ ਹੈ, ਪਰ ਲੱਲੂ ਭੋਲਾ ਸੀ, ਉਹਨੇ ਤਾਂ ਪੱਲੇ ਬੰਨ੍ਹ ਲਈ ਇਹ ਗੱਲ, ਅੱਖਰ ਅੱਖਰ ਸੱਚ ਮੰਨ ਲਿਆ।
ਤੇ ਇੱਥੋਂ ਹੀ ਸ਼ੁਰੂ ਹੋਈ ਫਿਰ ਕਵੱਲੀਆਂ ਦੀ ਕਹਾਣੀ। ਉਹਨੇ ਕੀ ਕੀਤਾ ਫਿਰ?
ਉਹ ਗਿਆ ਜੀ ਸਿੱਧਾ ਪੰਸਾਰੀ ਕੋਲ। ਉੱਥੋਂ ਢੇਰ ਸਾਰੇ ਔਲੇ, ਹਰੜ, ਬਹੇੜੇ ਖਰੀਦ ਲਿਆਇਆ।
ਅੱਛਾ।
ਘਰ ਆ ਕੇ ਕੁੱਟੇ, ਪੀਸੇ ਤੇ ਛੋਟੀਆਂ-ਛੋਟੀਆਂ ਪੁੜੀਆਂ ਬਣਾ ਕੇ ਰੱਖ ਲਈਆਂ, ਬਹੁਤ ਸਾਰੀਆਂ।
ਸਿਰਫ ਪੁੜੀਆਂ ਬਣਾਈਆਂ?
ਨਾ ਜੀ ਨਾ, ਉਹਨੇ ਤਾਂ ਹੱਦ ਕਰਤੀ। ਆਪਣੀ ਹਕੀਮ ਦੀ ਦੁਕਾਨ ਖੋਲ੍ਹੀ।
ਕੀ ਗੱਲ ਕਰ ਰਹੇ ਹੋ, ਸੱਚੀ?
ਹਾਂਜੀ, ਬੋਰਡ ਲਾ ਲਿਆ ਬਾਹਰ, "ਇੱਥੇ ਹਕੀਮ ਟਿੱਡੇ ਸ਼ਾਹ ਵੱਲੋਂ ਸਾਰੀਆਂ ਬਿਮਾਰੀਆਂ ਦਾ ਯਕੀਨੀ ਇਲਾਜ ਕੀਤਾ ਜਾਂਦਾ ਹੈ।"
ਹਕੀਮ ਟਿੱਡੇ ਸ਼ਾਹ? ਇਹ ਨਾਂ ਕਿੱਥੋਂ ਆਇਆ ਤੇ ਟਿੱਡਾ ਕਿਉਂ?
ਇਹਦਾ ਤਾਂ ਪਤਾ ਨਹੀਂ, ਕਹਾਣੀ 'ਚ ਜ਼ਿਕਰ ਨਹੀਂ, ਪਰ ਨਾਂ ਇਹੀ ਮਸ਼ਹੂਰ ਹੋ ਗਿਆ। ਤੇ ਕਮਾਲ ਦੀ ਗੱਲ, ਉਹਦੀ ਦੁਕਾਨ ਚੱਲ ਪਈ।
ਚੱਲ ਪਈ?
ਹਾਂ।
ਮਤਲਬ ਲੋਕ ਆਉਣ ਲੱਗ ਪਏ?
ਹਾਂ, ਕੋਈ ਸਿਰ ਦਰਦ ਵਾਲਾ, ਕੋਈ ਜ਼ੁਕਾਮ ਵਾਲਾ, ਕੋਈ ਕਹੇ ਲੱਤਾਂ ਦੁਖਦੀਆਂ। ਲੱਲੂ, ਯਾਨੀ ਆਪਣਾ ਹਕੀਮ ਟਿੱਡੇ ਸ਼ਾਹ,
ਫਿਰ ਇੱਕ ਦਿਨ ਇੱਕ ਘੁਮਿਆਰ ਦਾ ਨਾ ਗਧਾ ਗੁਆਚ ਗਿਆ।
ਓਹੋ।
ਬਹੁਤ ਲੱਭਿਆ ਬਈ, ਕਿਤੇ ਨਾ ਮਿਲਿਆ। ਤੇ ਕਿਸੇ ਨੇ ਸਲਾਹ ਦਿੱਤੀ, ਭਾਈ ਤੂੰ ਹਕੀਮ ਟਿੱਡੇ ਸ਼ਾਹ ਕੋਲ ਜਾ, ਸੁਣਿਆ ਉਹਦੇ ਕੋਲ ਹਰ ਚੀਜ਼ ਦਾ ਹੱਲ ਹੈ।
ਅੱਛਾ, ਗਧੇ ਦਾ ਹੱਲ ਵੀ?
ਹਾਂ, ਘੁਮਿਆਰ ਵਿਚਾਰਾ ਉਮੀਦ ਲੈ ਕੇ ਗਿਆ ਲੱਲੂ ਕੋਲ, ਸਾਰੀ ਗੱਲ ਦੱਸੀ। ਲੱਲੂ ਨੇ ਆਪਣੀ ਆਦਤ ਮੁਤਾਬਿਕ ਕੱਢੀ ਇੱਕ ਪੁੜੀ ਤੇ ਫੜਾਤੀ, ਕਹਿੰਦਾ, ਲੈ ਜਾ, ਤੇਰਾ ਗਧਾ ਲੱਭ ਜਾਊਗਾ।
<laughs> ਪੁੜੀ ਨਾਲ ਗਧਾ ਕਿਵੇਂ ਲੱਭਣਾ ਸੀ?
ਉਹੀ ਤਾਂ ਗੱਲ ਹੈ।
ਹੁਣ ਦੇਖੋ, ਇਸ ਤੋਂ ਬਾਅਦ ਜੋ ਹੋਇਆ ਉਹ ਬੜਾ, ਮਤਲਬ, ਦਿਲਚਸਪ ਮੋੜ ਹੈ ਕਹਾਣੀ 'ਚ। ਘੁਮਿਆਰ ਗਿਆ ਘਰ ਤੇ ਖਾ ਲਈ ਪੁੜੀ।
ਫਿਰ?
ਪੁੜੀ ਤਾਂ ਸੀ ਜੁਲਾਬ ਵਾਲੀ। ਥੋੜ੍ਹੇ ਚਿਰ 'ਚ ਉਹਦੇ ਪੇਟ 'ਚ ਹੋਈ ਗੜਬੜ, ਜ਼ੋਰ ਦੀ ਹਾਜਤ ਮਹਿਸੂਸ ਹੋਈ।
ਅੱਛਾ।
ਹੁਣ ਪੁਰਾਣੇ ਵੇਲਿਆਂ 'ਚ ਘਰਾਂ 'ਚ ਪਖਾਨੇ ਤਾਂ ਹੁੰਦੇ ਨਹੀਂ ਸੀ, ਲੋਕ ਬਾਹਰ ਖੇਤਾਂ 'ਚ ਜਾਂ ਖਾਲੀ ਥਾਂ ਤੇ ਜਾਂਦੇ ਸੀ।
ਹਾਂ ਹਾਂ, ਬਿਲਕੁਲ।
ਘੁਮਿਆਰ ਨੂੰ ਇੰਨਾ ਜ਼ੋਰ ਪਿਆ ਕਿ ਉਹ ਖੇਤ ਤੱਕ ਨਹੀਂ ਜਾ ਸਕਦਾ ਸੀ। ਉਹ ਭੱਜ ਕੇ ਗਿਆ ਘਰ ਦੇ ਪਿੱਛੇ ਜਿਹੜੀ ਖਾਲੀ ਥਾਂ ਸੀ, ਜਿੱਥੇ ਕੂੜਾ ਵਗੈਰਾ ਸੁੱਟਦੇ ਸੀ, ਉਹਨੂੰ ਖੋਲੇ ਕਹਿੰਦੇ ਨੇ, ਤੇ ਉੱਥੇ ਗਿਆ।
ਤੇ ਉੱਥੇ ਕੀ ਮਿਲਿਆ?
ਉੱਥੇ ਜਿਹੜੀ ਰੂੜੀ ਲੱਗੀ ਸੀ ਨਾ, ਉਹਦੇ ਤੇ ਉਹਦਾ ਗਧਾ ਆਰਾਮ ਨਾਲ ਲੇਟਿਆ ਪਿਆ ਸੀ।
ਕਮਾਲ ਹੈ, ਮਤਲਬ ਗਧਾ ਲੱਭ ਗਿਆ।
ਹਾਂ, ਲੱਭ ਗਿਆ, ਪਰ ਹਕੀਮ ਦੀ ਪੁੜੀ ਕਰਕੇ ਨਹੀਂ, ਪੁੜੀ ਦੇ ਅਸਰ ਕਰਕੇ ਉਹਨੂੰ ਉੱਥੇ ਜਾਣਾ ਪਿਆ ਜਿੱਥੇ ਗਧਾ ਸੀ। ਇਹ ਤਾਂ ਬਸ ਇੱਕ, ਕੀ ਕਹਿੰਦੇ ਨੇ, ਇਤਫਾਕ ਸੀ।
ਵਾਹ, ਕਿਆ ਇਤਫਾਕ ਸੀ! ਮਤਲਬ ਪੁੜੀ ਨੇ ਨਹੀਂ, ਪੇਟ ਖਰਾਬ ਹੋਣ ਨੇ ਗਧਾ ਲਭਾਤਾ। ਇਹ ਤਾਂ ਕਹਾਵਤ ਦੀ ਪਹਿਲੀ ਝਲਕ ਹੋ ਗਈ, ਲੱਲੂ ਨੇ ਕੀਤੀ ਕਵੱਲੀ, ਰੱਬ ਨੇ ਪਾਤੀ ਸਿੱਧੀ।
ਬਿਲਕੁਲ, ਬਿਲਕੁਲ।
ਇਸ ਘਟਨਾ ਨੇ ਤਾਂ ਫਿਰ ਲੱਲੂ ਦੀ ਮਸ਼ਹੂਰੀ ਹੋਰ ਵਧਾਤੀ ਹੋਣੀ ਹੈ।
ਹਾਂਜੀ, ਚਾਰ ਚੰਨ ਲਾ ਦਿੱਤੇ। ਲੋਕ ਤਾਂ ਸੱਚੀ ਉਹਨੂੰ ਕੋਈ ਕਰਾਮਾਤੀ ਬੰਦਾ ਸਮਝਣ ਲੱਗ ਪਏ ਹੋਣੇ।
ਸਹੀ ਗੱਲ ਹੈ।
ਹਾਂ, ਤੇ ਕਈ ਵਾਰੀ ਇਹੀ ਹੁੰਦਾ ਹੈ, ਇਤਫਾਕਾਂ ਨੂੰ ਨਾ ਲੋਕ ਕਰਾਮਾਤ ਸਮਝ ਲੈਂਦੇ ਨੇ। ਹੌਲੀ-ਹੌਲੀ ਐਸੇ ਹੀ ਹੋਰ ਨਿੱਕੇ-ਮੋਟੇ ਇਤਫਾਕ ਹੋਏ ਹੋਣੇ ਤੇ ਹਕੀਮ ਟਿੱਡੇ ਸ਼ਾਹ ਦੀ ਗੱਲ ਰਾਜੇ ਦੇ ਮਹਿਲਾਂ ਤੱਕ ਪਹੁੰਚ ਗਈ।
ਓਹੋ, ਰਾਜੇ ਤੱਕ?
ਹਾਂਜੀ।
ਉਸੇ ਟਾਈਮ ਗੁਆਂਢੀ ਰਾਜੇ ਨੇ ਹਮਲਾ ਕਰਨ ਦੀ ਸੋਚੀ ਤੇ ਫੌਜਾਂ ਭੇਜ ਦਿੱਤੀਆਂ।
ਅੱਛਾ, ਫਿਰ ਤਾਂ ਮਸਲਾ ਗੰਭੀਰ ਹੋ ਗਿਆ।
ਹਾਂ, ਰਾਜਾ ਤੇ ਵਜ਼ੀਰ ਸਾਰੇ ਫਿਕਰ 'ਚ ਪੈ ਗਏ। ਫਿਰ ਕਿਸੇ ਨੂੰ ਆਇਆ ਖਿਆਲ ਹਕੀਮ ਟਿੱਡੇ ਸ਼ਾਹ ਦਾ।
ਕਿ ਉਹ ਸ਼ਾਇਦ ਕੁਝ ਕਰ ਸਕੇ?
ਹਾਂਜੀ। ਵਜ਼ੀਰਾਂ ਨੇ ਲੱਲੂ ਨਾਲ ਗੱਲ ਕੀਤੀ, ਮਦਦ ਮੰਗੀ। ਲੱਲੂ ਨੂੰ ਬੁਲਾਇਆ ਗਿਆ ਦਰਬਾਰ 'ਚ। ਉੱਥੇ ਜਾ ਕੇ ਲੱਲੂ ਨੇ ਪੂਰੇ, ਮਤਲਬ, ਭਰੋਸੇ ਨਾਲ ਕਿਹਾ, ਮਹਾਰਾਜ, ਫਿਕਰ ਨਾ ਕਰੋ, ਮੇਰੇ ਕੋਲ ਹੈ ਦੁਸ਼ਮਣ ਦੀ ਫੌਜ ਦਾ ਪੱਕਾ ਇਲਾਜ।
ਹੈਂ? ਇਹ ਕੀ ਕਹਿ ਰਿਹਾ ਸੀ ਉਹ?
ਰਾਜੇ ਨੇ ਪੁੱਛਿਆ, ਹਕੀਮ ਜੀ, ਛੇਤੀ ਦੱਸੋ ਫਿਰ, ਕੀ ਇਲਾਜ ਹੈ? ਲੱਲੂ ਕਹਿੰਦਾ, ਇਲਾਜ ਉਹੀ ਹੈ ਜਿਹੜਾ ਮੈਂ ਸਾਰਿਆਂ ਨੂੰ ਦਿੰਦਾ। ਆਪਾਂ ਨੂੰ ਆਪਣੀ ਸਾਰੀ ਫੌਜ ਨੂੰ ਉਹੀ ਪੁੜੀਆਂ ਖਵਾਉਣੀਆਂ ਪੈਣਗੀਆਂ।
ਕੀ? ਆਪਣੀ ਫੌਜ ਨੂੰ ਜੁਲਾਬ? ਇਹ ਕਿਹੜੀ ਜੰਗੀ ਚਾਲ ਸੀ? ਇਹ ਤਾਂ ਸਿੱਧੀ ਸਿੱਧੀ ਕਵੱਲੀ ਗੱਲ ਸੀ।
ਬਿਲਕੁਲ ਸਿੱਧੀ ਕਵੱਲੀ ਗੱਲ। ਪਰ ਦੇਖੋ, ਉਸ ਵੇਲੇ ਰਾਜਾ ਤੇ ਵਜ਼ੀਰ ਘਬਰਾਏ ਹੋਏ ਸਨ। ਉਹਨਾਂ ਨੇ ਲੱਲੂ ਦੀ ਗੱਲ ਮੰਨ ਲਈ।
ਅੱਛਾ, ਮੰਨ ਲਈ।
ਹਾਂਜੀ। ਵੱਡੇ ਲੈਵਲ ਤੇ ਤਿਆਰੀਆਂ ਸ਼ੁਰੂ ਹੋ ਗਈਆਂ। ਸਾਰੇ ਸ਼ਹਿਰ ਦੇ ਪੰਸਾਰੀਆਂ ਤੋਂ ਔਲੇ, ਹਰੜ, ਬੇਰੜੇ ਇਕੱਠੇ ਕੀਤੇ, ਵੱਡੇ ਖਰਾਸ ਲਾ ਕੇ ਚੂਰਨ ਪੀਸਿਆ ਗਿਆ, ਹਲਵਾਈਆਂ ਤੋਂ ਦੁੱਧ ਮੰਗਵਾਇਆ।
ਬਹੁਤ ਵੱਡੀ ਤਿਆਰੀ।
ਹਾਂ, ਤੇ ਲੱਲੂ ਨੂੰ ਬਣਾ ਦਿੱਤਾ ਫੌਜ ਦਾ ਜਰਨੈਲ। ਲੜਾਈ ਤੋਂ ਪਿਛਲੀ ਰਾਤ ਜਰਨੈਲ ਲੱਲੂ ਦੇ ਹੁਕਮ ਤੇ ਸਾਰੀ ਫੌਜ ਨੂੰ ਗਰਮ ਦੁੱਧ ਨਾਲ ਇੱਕ ਇੱਕ ਪੁੜੀ ਖਵਾ ਦਿੱਤੀ।
ਹਾਏ ਰੱਬਾ! ਅਗਲੇ ਦਿਨ ਕੀ ਹੋਇਆ ਹੋਣਾ?
ਉਹੀ ਤਾਂ ਗੱਲ ਹੈ। ਅਗਲੀ ਸਵੇਰ ਫੌਜ ਉੱਠੀ ਤੇ ਸਾਰਿਆਂ ਦੇ ਪੇਟ 'ਚ ਗੜਬੜ ਸ਼ੁਰੂ। ਇੱਕੋ ਟਾਈਮ ਸਾਰਿਆਂ ਨੂੰ ਜ਼ੋਰ ਦੀ ਹਾਜਤ।
ਹਫੜਾ ਦਫੜੀ ਮਚ ਗਈ ਹੋਣੀ ਹੈ।
ਪੂਰੀ। ਐਨ ਉਸੇ ਵੇਲੇ ਖਬਰ ਆਈ ਕਿ ਦੁਸ਼ਮਣ ਦੀ ਫੌਜ ਅੱਗੇ ਵਧ ਰਹੀ ਹੈ। ਲੱਲੂ ਨੇ ਹੁਕਮ ਚਾੜ੍ਹ ਦਿੱਤਾ, ਕੋਈ ਹਾਜਤ ਨਹੀਂ ਜਾਊਗਾ, ਟਾਈਮ ਨਾ ਖਰਾਬ ਕਰੋ, ਅੱਗੇ ਵਧੋ, ਦੁਸ਼ਮਣ ਦਾ ਮੁਕਾਬਲਾ ਕਰੋ।
ਪਰ ਫੌਜ ਕਿਵੇਂ ਲੜਦੀ? ਵਿਚਾਰੀ ਕਰੇ ਤਾਂ ਕੀ ਕਰੇ? ਹੁਕਮ ਵੀ ਮੰਨਣਾ ਸੀ ਤੇ ਸਰੀਰ ਦੀ ਮਜਬੂਰੀ ਵੀ ਸੀ।
ਹਾਂ, ਜਦੋਂ ਦੋਵੇਂ ਫੌਜਾਂ ਆਈਆਂ ਆਹਮੋ ਸਾਹਮਣੇ, ਤਾਂ ਲੱਲੂ ਦੀ ਫੌਜ ਦੇ ਸਿਪਾਹੀਆਂ ਕੋਲ ਹੋਰ ਕੋਈ ਚਾਰਾ ਨਹੀਂ ਰਿਹਾ।
ਫਿਰ?
ਉਹਨਾਂ ਨੇ ਇੱਕ ਅਜੀਬ ਜਿਹੀ ਪੋਜੀਸ਼ਨ ਲੈ ਲਈ। ਸਾਰੇ ਇੱਕ ਲਾਈਨ 'ਚ ਹਾਜਤ ਵਾਸਤੇ ਬੈਠ ਗਏ।
<laughs> ਜੰਗ ਦੇ ਮੈਦਾਨ 'ਚ!
ਹਾਂਜੀ, ਸੋਚ ਕੇ ਹੀ ਹਾਸਾ ਆਉਂਦਾ ਹੈ। ਪਰ ਦੁਸ਼ਮਣ ਨੇ ਇਹ ਦੇਖ ਕੇ ਕੀ ਸੋਚਿਆ?
ਇਹੀ ਤਾਂ ਅਸਲ ਮੋੜ ਹੈ ਕਹਾਣੀ ਦਾ। ਜਦੋਂ ਦੁਸ਼ਮਣ ਫੌਜ ਦੇ ਜਰਨੈਲ ਨੇ ਦੇਖਿਆ ਕਿ ਸਾਰੇ ਸਿਪਾਹੀ ਇੱਕ ਲਾਈਨ 'ਚ ਜ਼ਮੀਨ ਤੇ ਬੈਠ ਕੇ ਕੁਝ ਕਰ ਰਹੇ ਨੇ, ਉਹ ਹੈਰਾਨ ਹੋ ਗਿਆ।
ਹਾਂ, ਹੋਣਾ ਹੀ ਸੀ।
ਉਹਨੂੰ ਲੱਗਾ ਇਹ ਕੋਈ ਨਵੀਂ ਬਹੁਤ ਖਤਰਨਾਕ ਜੰਗੀ ਚਾਲ ਹੈ। ਉਹਨੇ ਅੰਦਾਜ਼ਾ ਲਾਇਆ ਕਿ ਸ਼ਾਇਦ ਇਹ ਜ਼ਮੀਨ 'ਚ ਬਾਰੂਦੀ ਸੁਰੰਗਾਂ ਦੱਬ ਰਹੇ ਨੇ।
ਓ, ਗਲਤਫਹਿਮੀ ਹੋ ਗਈ।
ਬਿਲਕੁਲ, ਜ਼ਬਰਦਸਤ ਗਲਤਫਹਿਮੀ। ਦੁਸ਼ਮਣ ਜਰਨੈਲ ਨੇ ਸੋਚਿਆ, ਜੇ ਸਾਡੀ ਫੌਜ ਅੱਗੇ ਵਧੀ ਤਾਂ ਸਾਰੇ ਧਮਾਕਿਆਂ 'ਚ ਮਾਰੇ ਜਾਣਗੇ। ਇੰਨਾ ਵੱਡਾ ਨੁਕਸਾਨ ਕੌਣ ਝੱਲੇਗਾ?
ਸਹੀ ਗੱਲ ਹੈ।
ਉਹਨੇ ਫਟਾਫਟ ਆਪਣੀ ਫੌਜ ਨੂੰ ਪਿੱਛੇ ਹਟਣ ਦਾ ਹੁਕਮ ਦਿੱਤਾ ਤੇ ਦੁਸ਼ਮਣ ਫੌਜ ਬਿਨਾਂ ਲੜੇ ਹੀ ਵਾਪਸ ਮੁੜ ਗਈ।
ਲੋ ਜੀ, ਇੱਕ ਹੋਰ ਕਵੱਲੀ ਰੱਬ ਨੇ ਸਿੱਧੀ ਪਾਤੀ। ਡਰ ਤੇ ਗਲਤਫਹਿਮੀ ਨੇ ਲੜਾਈ ਜਿਤਾਤੀ। ਲੱਲੂ ਦੀ ਤਾਂ ਫਿਰ ਵਾਹ-ਵਾਹ ਹੋ ਗਈ ਹੋਣੀ ਹੈ।
ਹਾਂਜੀ, ਹਰ ਪਾਸੇ ਜਿੱਤ ਦੇ ਜਸ਼ਨ ਸ਼ੁਰੂ ਹੋ ਗਏ।
ਪਰ ਰਾਜੇ ਦੇ ਮਨ 'ਚ ਕੁਝ ਹੋਰ ਚੱਲ ਰਿਹਾ ਹੋਣਾ।
ਹਾਂ, ਜਿੱਤ ਦੇ ਨਾਲ ਹੀ ਰਾਜੇ ਦੇ ਮਨ 'ਚ ਇੱਕ ਨਵਾਂ ਡਰ ਆ ਗਿਆ। ਉਹਨੇ ਸੋਚਿਆ, ਬਈ ਜਿਹੜਾ ਬੰਦਾ ਇੰਨੀ ਸੌਖੀ ਤਰ੍ਹਾਂ ਦੁਸ਼ਮਣ ਦੀ ਫੌਜ ਭਜਾ ਸਕਦਾ ਹੈ, ਉਹ ਤਾਂ ਮੇਰੇ ਲਈ ਵੀ ਖਤਰਾ ਬਣ ਸਕਦਾ ਹੈ। ਕਿਤੇ ਕੱਲ੍ਹ ਨੂੰ ਮੇਰਾ ਹੀ ਤਖਤਾ ਨਾ ਪਲਟ ਦੇਵੇ।
ਇਹ ਡਰ ਤਾਂ ਮਤਲਬ ਉਸ ਸਮੇਂ ਦੇ ਹਿਸਾਬ ਨਾਲ ਸਹੀ ਸੀ। ਫਿਰ ਰਾਜੇ ਨੇ ਕੀ ਕੀਤਾ?
ਰਾਜੇ ਨੇ ਹੁਕਮ ਦਿੱਤਾ ਕਿ ਹਕੀਮ ਟਿੱਡੇ ਸ਼ਾਹ ਨੂੰ ਫੜੋ, ਹਥਕੜੀਆਂ ਲਾਓ ਤੇ ਦਰਬਾਰ 'ਚ ਪੇਸ਼ ਕਰੋ।
ਓ, ਵਿਚਾਰੇ ਲੱਲੂ ਨਾਲ ਤਾਂ ਮਾੜੀ ਹੋਈ।
ਹਾਂ, ਜਦੋਂ ਲੱਲੂ ਨੂੰ ਹਥਕੜੀਆਂ 'ਚ ਲਿਆਂਦਾ ਗਿਆ, ਰਾਜਾ ਕਹਿੰਦਾ, ਹਕੀਮ ਜੀ, ਤੁਹਾਡੀ ਬਹਾਦਰੀ ਤਾਂ ਮੰਨ ਗਏ, ਪਰ ਇੱਕ ਆਖਰੀ ਇਮਤਿਹਾਨ ਲੈਣਾ ਏ ਤੁਹਾਡਾ।
ਇਮਤਿਹਾਨ? ਕਿਹੋ ਜਿਹਾ?
ਰਾਜੇ ਨੇ ਚੁੱਪਚਾਪ ਇੱਕ ਟਿੱਡਾ, ਯਾਨੀ ਗ੍ਰੈਸਹੌਪਰ, ਫੜ ਕੇ ਆਪਣੀ ਮੁੱਠੀ 'ਚ ਬੰਦ ਕਰ ਲਿਆ ਤੇ ਲੱਲੂ ਨੂੰ ਪੁੱਛਿਆ, ਦੱਸ, ਮੇਰੀ ਮੁੱਠੀ 'ਚ ਕੀ ਹੈ? ਜੇ ਸਹੀ ਦੱਸਤਾ ਤਾਂ ਅੱਧਾ ਰਾਜ ਤੇਰਾ, ਜੇ ਗਲਤ ਦੱਸਿਆ ਤਾਂ ਸਿਰ ਕਲਮ।
ਲੈ, ਹੁਣ ਫਸ ਗਿਆ ਲੱਲੂ। ਉਹਨੂੰ ਭਲਾ ਕੀ ਪਤਾ ਸੀ ਮੁੱਠੀ 'ਚ ਕੀ ਹੈ? ਉਹਦੇ ਕੋਲ ਕੋਈ ਕਰਾਮਾਤ ਥੋੜ੍ਹੀ ਸੀ।
ਬਿਲਕੁਲ ਨਹੀਂ। ਉਹਨੂੰ ਤਾਂ ਆਪਣੀ ਮੌਤ ਸਾਹਮਣੇ ਦਿਸ ਪਈ, ਪੂਰਾ ਨਿਰਾਸ਼ ਹੋ ਗਿਆ।
ਫਿਰ ਉਹਨੇ ਕੀ ਕਿਹਾ?
ਉਹਨੇ ਹੱਥ ਜੋੜੇ ਤੇ ਬੜੀ ਮਤਲਬ ਲਾਚਾਰੀ ਜਿਹੀ ਨਾਲ ਕਿਹਾ, ਮਹਾਰਾਜ, ਤੁਸੀਂ ਰਾਜੇ ਹੋ, ਮੈਂ ਤਾਂ ਇੱਕ ਨਿਮਾਣਾ ਜਿਹਾ, ਤੁਹਾਡੇ ਹੱਥ 'ਚ ਤਾਂ ਟਿੱਡੇ ਦੀ ਜਾਨ ਹੈ। ਮਾਰਨਾ ਜੇ ਤਾਂ ਮਾਰ ਦਿਓ, ਛੱਡਣਾ ਜੇ ਤਾਂ ਛੱਡ ਦਿਓ।
ਇੱਕ ਮਿੰਟ, ਉਹਨੇ ਟਿੱਡੇ ਦੀ ਜਾਨ ਕਿਹਾ?
ਹਾਂਜੀ, ਤੇ ਇਹੀ ਸੀ ਆਖਰੀ ਤੇ ਸਭ ਤੋਂ ਵੱਡਾ ਇਤਫਾਕ। ਲੱਲੂ ਨੇ ਤਾਂ ਆਪਣੀ ਬੇਵਸੀ 'ਚ ਆਪਣੇ ਆਪ ਨੂੰ, ਯਾਨੀ ਟਿੱਡੇ ਸ਼ਾਹ ਨੂੰ, ਇੱਕ ਨਿਮਾਣਾ ਜਿਹਾ ਟਿੱਡਾ ਕਹਿ ਕੇ ਆਪਣੀ ਕਿਸਮਤ ਰਾਜੇ ਤੇ ਛੱਡੀ ਸੀ। ਪਰ ਅਣਜਾਣੇ 'ਚ ਉਹਨੇ ਉਹੀ ਸ਼ਬਦ ਬੋਲ ਦਿੱਤਾ ਜਿਹੜਾ ਰਾਜੇ ਦੀ ਮੁੱਠੀ 'ਚ ਲੁਕੇ ਅਸਲੀ ਕੀੜੇ ਦਾ ਨਾਂ ਸੀ, ਟਿੱਡਾ।
ਵਾਹ, ਕਮਾਲ ਹੋ ਗਿਆ। ਫਿਰ ਗੱਲ ਬਣ ਗਈ?
ਬਣ ਗਈ। ਜਦੋਂ ਰਾਜੇ ਨੇ ਇਹ ਸੁਣਿਆ, ਉਹ ਤਾਂ ਹੈਰਾਨ ਰਹਿ ਗਿਆ। ਉਹਨੂੰ ਪੱਕਾ ਯਕੀਨ ਹੋ ਗਿਆ ਕਿ ਲੱਲੂ ਕੋਈ ਆਮ ਬੰਦਾ ਨਹੀਂ, ਇਹ ਤਾਂ ਕੋਈ ਪਹੁੰਚਿਆ ਹੋਇਆ ਔਲੀਆ ਜਾਂ ਮਹਾਪੁਰਸ਼ ਹੈ ਜਿਹਨੂੰ ਅੰਦਰ ਦੀਆਂ ਗੱਲਾਂ ਦਾ ਵੀ ਪਤਾ ਲੱਗ ਜਾਂਦਾ ਹੈ।
ਅੱਛਾ।
ਉਹਨੇ ਸੋਚਿਆ, ਏਡੇ ਵੱਡੇ ਔਲੀਏ ਨੂੰ ਮਾਰ ਕੇ ਮੈਂ ਪਾਪ ਕਿਉਂ ਖੱਟਾਂ? ਉਹਨੇ ਫਟਾਫਟ ਲੱਲੂ ਦੀਆਂ ਹੱਥਕੜੀਆਂ ਖੁਲਵਾਈਆਂ।
ਤੇ ਫਿਰ?
ਉਹਨੂੰ ਗਲ ਨਾਲ ਲਾਇਆ, ਮੁਆਫੀ ਮੰਗੀ ਕਿ ਮੈਂ ਤੇਰੇ ਤੇ ਸ਼ੱਕ ਕੀਤਾ, ਤੇ ਆਪਣੇ ਵਾਅਦੇ ਮੁਤਾਬਿਕ ਉਹਨੂੰ ਆਪਣਾ ਅੱਧਾ ਰਾਜ ਭਾਗ ਦੇ ਦਿੱਤਾ।
ਕਿਆ ਬਾਤ ਹੈ!
ਹਾਂਜੀ, ਇਸ ਤਰ੍ਹਾਂ ਇੱਕ ਸਧਾਰਨ ਜਿਹਾ ਮੁੰਡਾ ਲੱਲੂ, ਜਿਹੜਾ ਢਿੱਡ ਦਰਦ ਦੀ ਦਵਾਈ ਤੋਂ ਹਕੀਮ ਟਿੱਡੇ ਸ਼ਾਹ ਬਣਿਆ, ਕਈ ਇਤਫਾਕਾਂ, ਗਲਤਫਹਿਮੀਆਂ ਤੇ ਆਪਣੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਕੇ ਅਖੀਰ 'ਚ ਅੱਧੇ ਰਾਜ ਦਾ ਮਾਲਕ ਬਣ ਗਿਆ। ਜੇ ਆਪਾਂ ਦੇਖੀਏ ਤਾਂ ਇਹ ਕਹਾਣੀ ਸਾਨੂੰ ਕਿਸਮਤ, ਮੌਕੇ ਤੇ ਲੋਕਾਂ ਦੀ ਸਮਝ ਜਾਂ ਗਲਤ ਸਮਝ ਦਾ ਅਜੀਬ ਜਿਹਾ ਮੇਲ ਦਿਖਾਉਂਦੀ ਹੈ।
ਤੇ ਇਸੇ ਸਾਰੇ ਘਟਨਾਕ੍ਰਮ ਤੋਂ, ਜਿੱਥੇ ਲੱਲੂ ਵਾਰ-ਵਾਰ ਗਲਤੀਆਂ ਜਾਂ ਮੂਰਖਤਾ ਵਾਲੇ ਕੰਮ ਕਰਦਾ ਰਿਹਾ, ਪਰ ਨਤੀਜੇ ਹਮੇਸ਼ਾ ਉਹਦੇ ਹੱਕ 'ਚ ਗਏ, ਇਸੇ ਤੋਂ ਬਣੀ ਇਹ ਮਸ਼ਹੂਰ ਕਹਾਵਤ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਤਾਂ ਇਹ ਸੀ ਜੀ ਲੱਲੂ ਦੀ ਕਹਾਣੀ। ਇੱਕ ਅਜਿਹਾ